ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। AMBEDKAR ACADEMY SANGRUR ਵੱਲੋਂ ਸਾਰੇ ਹੀ ਲਾਈਵ ਵਿਦਿਆਰਥੀਆਂ ਦਾ ਹਾਰਦਿਕ ਸਵਾਗਤ ਕਰਦੇ ਹਾਂ। ਸੋ ਜਿੰਨੇ ਵੀ ਸਤਿਕਾਰਯੋਗ ਵਿਦਿਆਰਥੀ ਲਾਈਵ ਕਲਾਸ ਨਾਲ ਜੁੜ ਚੁੱਕੇ ਆ, ਆਪਣੀ ਅਟੈਂਡੈਂਸ ਸਾਂਝੀ ਕਰੋ ਤੇ ਕਿਰਪਾ ਕਰਕੇ ਰਿਪਲਾਈ ਜ਼ਰੂਰ ਸਾਂਝਾ ਕਰੋ। ਕਲਾਸ ਹੀ ਚੱਲ ਰਹੀ ਸਾਰੇ ਵਿਦਿਆਰਥੀਆਂ ਕੋਲ। ਇੱਕ ਮਿੰਟ ਦੇ ਸਮੇਂ ਦੇ ਵਿੱਚ ਆਪਾਂ ਅੱਜ ਦੀ ਕਲਾਸ ਸਟਾਰਟ ਕਰਦੇ ਹਾਂ। ਸੋ ਉਨੀ ਦੇਰ ਦੇ ਵਿੱਚ ਸਾਰੇ ਸਤਿਕਾਰਯੋਗ ਵਿਦਿਆਰਥੀ ਕਲਾਸ ਦਾ ਲਿੰਕ ਜ਼ਰੂਰ ਸ਼ੇਅਰ ਕਰਨਾ ਤੇ ਸਾਰੇ ਸਤਿਕਾਰਯੋਗ ਵਿਦਿਆਰਥੀਆਂ ਨਾਲ ਸਾਂਝਾ ਕੀਤਾ ਜਾਂਦਾ AMBEDKAR ACADEMY SANGRUR ਦੇ ਵੱਲੋਂ ਮਾਸਟਰ ਕਾਡਰ ਪੰਜਾਬੀ ਲੈਕਚਰਰ ਤੇ ਯੂ ਜੀ ਸੀ ਨੈਟ ਦੇ ਜਿਹੜੇ ਕਿ ਪ੍ਰੈਕਟਿਸ ਬੈਚ ਸ਼ੁਰੂ ਕਰ ਦਿੱਤੇ ਗਏ ਆ। ਸੋ ਸੰਬੰਧਿਤ ਵਿਦਿਆਰਥੀ ਸੰਪਰਕ ਜ਼ਰੂਰ ਕਰ ਸਕਦੇ ਹੋ ਸਤਾਨਵੇਂ ਪੰਦਰਾਂ ਸੌ ਅਠਾਸੀ ਸੌ ਤੇ। ਬਿਲਕੁਲ ਜੀ, ਆਪਾਂ ਬਿਨਾਂ ਕਿਸੇ ਦੇਰ ਤੋਂ ਅੱਜ ਦੀ ਕਲਾਸ ਸਟਾਰਟ ਕਰਦੇ ਹਾਂ। ਇੱਕ ਸੌ ਚੌਵੀ ਤੋਂ ਆਪਾਂ ਸਟਾਰਟ ਕਰਨਾ ਕਿ ਹੇਠ ਲਿਖਿਆਂ ਦੇ ਵਿੱਚੋਂ ਸਟੇਜੀ ਕਵਿਤਾ ਦੀ ਰਚਨਾ ਕਿਸ ਕਵੀ ਦੇ ਦੁਆਰਾ ਕੀਤੀ ਗਈ ਸੀ? ਕਿਹੜੇ ਸਾਹਿਤਕਾਰ ਦੇ ਦੁਆਰਾ ਸਟੇਜੀ ਕਵਿਤਾ ਦੀ ਰਚਨਾ ਕੀਤੀ ਗਈ ਸੀ? ਇੱਕ ਸੌ ਚੌਵੀ ਦਾ ਰਿਪਲਾਈ ਸਾਂਝਾ ਕਰਨਾ ਤਾਂ ਬਿਲਕੁਲ ਆਪਣਾ ਸਹੀ ਆਨਸਰ ਆ ਜਾਏਗਾ ਬੀ, ਧਨੀ ਰਾਮ ਚਾਤ੍ਰਿਕ ਦੇ ਦੁਆਰਾ। ਧਨੀ ਰਾਮ ਚਾਤ੍ਰਿਕ ਆਧੁਨਿਕ ਆਧੁਨਿਕ ਪੰਜਾਬੀ ਕਵਿਤਾ ਦੇ ਕਿਹੜੇ ਦੌਰ ਨਾਲ ਸੰਬੰਧਿਤ ਸਨ? ਧਨੀ ਰਾਮ ਚਾਤ੍ਰਿਕ ਆਧੁਨਿਕ ਪੰਜਾਬੀ ਕਵਿਤਾ ਦੇ ਕਿਹੜੇ ਦੌਰ ਨਾਲ ਸੰਬੰਧਿਤ ਸਨ? ਬਿਲਕੁਲ ਜੀ ਮੈਡਮ ਆਰਸ਼ੀ, ਸੁਖਵਿੰਦਰ ਜੀ, ਗਗਨ ਜੀ। ਪਹਿਲੇ ਦੌਰ ਨਾਲ ਸੰਬੰਧਿਤ ਸੀ। ਜਨਮ ਕਦੋਂ ਹੋਇਆ ਸੀ? ਧਨੀ ਰਾਮ ਚਾਤ੍ਰਿਕ ਦਾ ਜਨਮ ਕਦੋਂ ਹੋਇਆ ਸੀ? ਸੋ ਪਹਿਲੇ ਦੌਰ ਨਾਲ ਸੰਬੰਧਿਤ ਸੀ, ਪਹਿਲੀ ਹੀ ਪੀੜ੍ਹੀ ਨਾਲ ਸੰਬੰਧਿਤ ਸੀ। ਜਨਮ ਹੋਇਆ ਸੀ ਮੈਡਮ ਆਰਸ਼ੀ ਜੀ ਅਠਾਰਾਂ ਸੌ ਛਿਹੱਤਰ ਦੇ ਵਿੱਚ, ਅਠਾਰਾਂ ਸੌ ਚੁਰੰਜਾ 'ਚ ਨਹੀਂ ਜਨਮ ਹੋਇਆ ਸੀ, ਅਠਾਰਾਂ ਸੌ ਛਿਹੱਤਰ ਦੇ ਵਿੱਚ ਪਿੰਡ ਪੱਸੀਆਂ ਵਾਲਾ ਸਿਆਲਕੋਟ ਪਾਕਿਸਤਾਨ ਦੇ ਵਿੱਚ ਹੋਇਆ ਸੀ। ਤੇ ਧਨੀ ਰਾਮ ਚਾਤ੍ਰਿਕ ਨੂੰ ਬਾਦਸ਼ਾਹ ਕਿਸ ਦਾ ਕਿਹਾ ਜਾਂਦਾ ਹੈ? ਧਨੀ ਰਾਮ ਚਾਤ੍ਰਿਕ ਨੂੰ ਬਾਦਸ਼ਾਹ ਕਿਸ ਦਾ ਕਿਹਾ ਜਾਂਦਾ ਹੈ?
ਸੋ ਬਾਦਸ਼ਾਹ ਕਿਹਾ ਜਾਂਦਾ ਕਵੀ ਦਰਬਾਰਾਂ ਦਾ, ਧਰਤੀ ਦਾ ਕਵੀ ਕਿਹਾ ਜਾਂਦਾ ਹੈਗਾ, ਕਵੀ ਦਰਬਾਰਾਂ ਦਾ ਬਾਦਸ਼ਾਹ ਕਿਹਾ ਜਾਂਦਾ ਹੈ। ਤੇ ਪੰਜਾਬੀ ਕਵਿਤਾ ਦੇ ਵਿੱਚ, ਕਿਉਂਕਿ ਪੰਜਾਬੀ ਕਵਿਤਾ ਦਾ ਲੋਕ ਕਵੀ ਵੀ ਧਨੀ ਰਾਮ ਚਾਤ੍ਰਿਕ ਨੂੰ ਕਿਹਾ ਜਾਂਦਾ, ਇਹਨਾਂ ਨੇ ਹੀ ਆਪਣੀ ਕਵਿਤਾ ਦੇ ਵਿੱਚ ਕੀ ਹੈ ਲੋਕਾਂ ਦੀ ਜਿਹੜੀ ਗੱਲ ਕੀਤੀ ਸੀ। ਤੇ ਨਿੱਕੀ ਕਹਾਣੀ ਲਿਖਣੀ ਆਰੰਭ ਕਰਨ ਤੋਂ ਪਹਿਲਾਂ ਧਨੀ ਰਾਮ ਚਾਤ੍ਰਿਕ ਦੇ ਦੁਆਰਾ ਕਿਹੜੀ ਰਚਨਾ ਕੀਤੀ ਗਈ ਸੀ? ਸੌਰੀ, ਨਿੱਕੀ ਕਵਿਤਾ ਲਿਖਣ ਤੋਂ ਪਹਿਲਾਂ, ਨਿੱਕੀ ਕਵਿਤਾ ਲਿਖਣੀ ਆਰੰਭ ਕਰਨ ਤੋਂ ਪਹਿਲਾਂ ਧਨੀ ਰਾਮ ਚਾਤ੍ਰਿਕ ਦੇ ਦੁਆਰਾ ਕਿਹੜੀਆਂ ਰਚਨਾਵਾਂ ਕੀਤੀਆਂ ਗਈਆਂ ਸਨ? ਤਾਂ ਇਹਨਾਂ ਨੇ ਕਿੱਸੇ ਰਚੇ ਸੀ। ਤੇ ਧਨੀ ਰਾਮ ਚਾਤ੍ਰਿਕ ਖੇਤਰ ਕਿਹੜੇ ਨਾਲ ਸੰਬੰਧਿਤ ਸਨ? ਧਨੀ ਰਾਮ ਚਾਤ੍ਰਿਕ ਖੇਤਰ ਕਿਹੜੇ ਨਾਲ ਸੰਬੰਧਿਤ ਸਨ? ਸੋ ਰਿਪਲਾਈ ਸਾਂਝਾ ਕਰਨਾ ਕਿ ਖੇਤਰ ਕਿਹੜੇ ਨਾਲ ਸੰਬੰਧਿਤ ਸਨ। ਸੋ ਖੇਤਰ ਬਿਲਕੁਲ ਜੀ ਪਿੰਡ ਮਾਝਾ ਦੇ ਨਾਲ, ਕਿਉਂਕਿ ਬਚਪਨ ਦੇ ਵਿੱਚ ਹੀ ਇਹਨਾਂ ਨੇ ਆਪਣਾ ਜੱਦੀ ਪਿੰਡ ਪਿੰਡ ਪੱਸੀਆਂ ਵਾਲਾ ਛੱਡ ਕੇ ਪਿੰਡ ਲੋਪੋ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਆ ਕੇ ਰਹਿਣ ਲੱਗੇ ਸੀ, ਤਾਂ ਕਰਕੇ ਮਾਝਾ ਖੇਤਰ ਦੇ ਨਾਲ ਸੰਬੰਧਿਤ ਸੀ। ਤੇ ਦੇਹਾਂਤ ਕਦੋਂ ਹੋਇਆ ਸੀ? ਧਨੀ ਰਾਮ ਚਾਤ੍ਰਿਕ ਦਾ ਦੇਹਾਂਤ ਕਦੋਂ ਹੋਇਆ ਸੀ? ਧਨੀ ਰਾਮ ਚਾਤ੍ਰਿਕ ਦਾ ਦੇਹਾਂਤ ਕਦੋਂ ਹੋਇਆ ਸੀ? ਉੱਨੀ ਸੌ ਚੁਰੰਜਾ ਦੇ ਵਿੱਚ। ਮੈਡਮ ਅਰਸ਼ ਜੀ, ਕੀ ਹੋਇਆ ਤੁਹਾਨੂੰ? ਅਠਾਰਾਂ ਸੌ ਛਿਹੱਤਰ 'ਚ ਜਨਮ ਹੋਇਆ ਸੀ, ਉੱਨੀ ਸੌ ਚੁਰੰਜਾ ਦੇ ਵਿੱਚ ਮੌਤ ਹੋਈ ਸੀ। ਤੇ ਪ੍ਰੀਤਮ ਸਿੰਘ ਸਫੀਰ ਆਧੁਨਿਕ ਪੰਜਾਬੀ ਕਵਿਤਾ ਦੇ ਕਿਹੜੇ ਦੌਰ ਨਾਲ ਸੰਬੰਧਿਤ ਸਨ? ਪ੍ਰੀਤਮ ਸਿੰਘ ਸਫੀਰ ਆਧੁਨਿਕ ਪੰਜਾਬੀ ਕਵਿਤਾ ਦੇ ਕਿਹੜੇ ਦੌਰ ਨਾਲ ਸੰਬੰਧਿਤ ਸਨ? ਬਿਲਕੁਲ ਜੀ ਕਰਨਜੀਤ ਜੀ, ਕਿਹੜੇ ਦੂਜੇ ਦੌਰ ਨਾਲ ਸੰਬੰਧਿਤ ਸੀ? ਬਿਲਕੁਲ ਜੀ। ਤੇ ਜਨਮ ਕਦੋਂ ਹੋਇਆ ਸੀ? ਪ੍ਰੀਤਮ ਸਿੰਘ ਸਫੀਰ ਦਾ ਜਨਮ ਕਦੋਂ ਹੋਇਆ ਸੀ? ਸੋ ਜਨਮ ਦੇ ਬਾਰੇ ਸਾਰੇ ਵਿਦਿਆਰਥੀ ਰਿਪਲਾਈ ਸਾਂਝਾ ਕਰਨਾ ਕਿ ਪ੍ਰੀਤਮ ਸਿੰਘ ਸਫੀਰ ਦਾ ਜਨਮ ਉੱਨੀ ਸੌ ਸੋਲਾਂ ਦੇ ਵਿੱਚ, ਉੱਨੀ ਸੌ ਸੋਲਾਂ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ, ਮੌਤ ਹੋਈ ਸੀ ਉੱਨੀ ਸੌ ਨੜਿਨਵੇਂ ਦੇ ਵਿੱਚ, ਜਿਹੜਾ ਕਿ ਦਿੱਲੀ ਦੇ ਵਿੱਚ।
ਤੇ ਪ੍ਰੀਤਮ ਸਿੰਘ ਸਫੀਰ ਕਿਸ ਦੇ ਵਾਂਗ ਕਵਿਤਾ ਨੂੰ ਧੁਰ ਦਰਗਾਹ ਦੀ ਚੀਜ਼ ਮੰਨਦੇ ਹਨ? ਪ੍ਰੀਤਮ ਸਿੰਘ ਸਫੀਰ ਕਿਸ ਦੇ ਵਾਂਗ ਕਵਿਤਾ ਨੂੰ ਧੁਰ ਦਰਗਾਹ ਦੀ ਚੀਜ਼ ਮੰਨਦੇ ਹਨ? ਭਾਈ ਵੀਰ ਸਿੰਘ ਦੇ ਦੁਆਰਾ, ਬਿਲਕੁਲ ਜੀ। ਤੇ ਪ੍ਰੀਤਮ ਸਿੰਘ ਸਫੀਰ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ? ਪ੍ਰੀਤਮ ਸਿੰਘ ਸਫੀਰ ਦੇ ਦੁਆਰਾ ਰਚਿਆ ਜਾਣ ਵਾਲਾ ਇਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ? ਪਹਿਲਾ ਕਾਵਿ ਸੰਗ੍ਰਹਿ ਸੀ ਕੱਤਕ ਕੂੰਜਾਂ। ਪ੍ਰਕਾਸ਼ਿਤ ਕਦੋਂ ਹੋਇਆ ਸੀ? ਕੱਤਕ ਕੂੰਜਾਂ ਕਾਵਿ ਸੰਗ੍ਰਹਿ ਪ੍ਰਕਾਸ਼ਿਤ ਕਦੋਂ ਹੋਇਆ ਸੀ? ਸੋ ਕੱਤਕ ਕੂੰਜਾਂ ਬਿਲਕੁਲ ਜੀ ਉੱਨੀ ਸੌ ਇਕਤਾਲੀ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਤੇ ਹੇਠ ਲਿਖਿਆਂ ਦੇ ਵਿੱਚੋਂ ਕਿਹੜੀ ਪੁਸਤਕ ਨੂੰ ਗਿਆਨਪੀਠ ਪੁਰਸਕਾਰ ਮਿਲਿਆ ਹੈ? ਹੇਠ ਲਿਖਿਆਂ ਦੇ ਵਿੱਚੋਂ ਕਿਹੜੀ ਪੁਸਤਕ ਨੂੰ ਗਿਆਨਪੀਠ ਪੁਰਸਕਾਰ ਮਿਲਿਆ ਹੈ? ਸੋ ਪੱਚੀ ਦਾ ਬਿਲਕੁਲ ਆਪਣਾ ਡੀ ਸਹੀ ਆਨਸਰ ਆਏਗਾ, ਕਾਗਜ਼ ਅਤੇ ਕੈਨਵਸ। ਕਾਗਜ਼ ਅਤੇ ਕੈਨਵਸ ਦੇ ਲਈ ਗਿਆਨਪੀਠ ਪੁਰਸਕਾਰ ਮਿਲਿਆ ਕਿਸ ਨੂੰ ਸੀ? ਕਾਗਜ਼ ਅਤੇ ਕੈਨਵਸ ਰਚਨਾ ਦੇ ਲਈ ਗਿਆਨਪੀਠ ਪੁਰਸਕਾਰ ਕਿਸ ਨੂੰ ਮਿਲਿਆ ਸੀ? ਅੰਮ੍ਰਿਤਾ ਪ੍ਰੀਤਮ ਨੂੰ। ਤੇ ਮਿਲਿਆ ਕਦੋਂ ਸੀ? ਅੰਮ੍ਰਿਤਾ ਪ੍ਰੀਤਮ ਨੂੰ ਗਿਆਨਪੀਠ ਪੁਰਸਕਾਰ ਕਦੋਂ ਮਿਲਿਆ ਸੀ? ਉੱਨੀ ਸੌ ਬਿਲਕੁਲ ਜੀ ਬਿਆਸੀ ਦੇ ਵਿੱਚ ਮਿਲਿਆ ਸੀ। ਤੇ ਕਾਗਜ਼ ਤੇ ਕੈਨਵਸ ਰਚਨਾ ਦੀ ਵਿਧਾ ਕੀ ਹੈ? ਕਾਗਜ਼ ਅਤੇ ਕੈਨਵਸ ਰਚਨਾ ਦੀ ਵਿਧਾ ਕੀ ਹੈ? ਸੋ ਇਹ ਮਿਲਦਾ ਆਪਾਂ ਨੂੰ ਕਾਵਿ ਸੰਗ੍ਰਹਿ। ਤੇ ਸੁਨੇਹੜੇ ਕਾਵਿ ਸੰਗ੍ਰਹਿ ਦੇ ਲਈ ਅੰਮ੍ਰਿਤਾ ਪ੍ਰੀਤਮ ਨੂੰ ਸਾਹਿਤ ਅਕਾਦਮੀ ਪੁਰਸਕਾਰ ਕਦੋਂ ਮਿਲਿਆ ਸੀ? ਸੁਨੇਹੜੇ ਕਾਵਿ ਸੰਗ੍ਰਹਿ ਦੇ ਲਈ ਅੰਮ੍ਰਿਤਾ ਪ੍ਰੀਤਮ ਨੂੰ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਸੀ ਉੱਨੀ ਸੌ ਛਪੰਜਾ ਦੇ ਵਿੱਚ। ਨੈਕਸਟ, ਸਰਸਵਤੀ ਪੁਰਸਕਾਰ ਹੇਠ ਲਿਖਿਆਂ ਦੇ ਵਿੱਚੋਂ ਕਿਹੜੀ ਪੁਸਤਕ ਨੂੰ ਮਿਲਿਆ ਹੈ? ਸਰਸਵਤੀ ਸਨਮਾਨ ਪ੍ਰਾਪਤ ਕਰਨ ਵਾਲੀ ਹੇਠ ਲਿਖਿਆਂ ਦੇ ਵਿੱਚੋਂ ਪੁਸਤਕ ਆਪਾਂ ਨੂੰ ਮਿਲਦੀ ਹੈ ਰੁੱਖ ਤੇ ਰਿਸ਼ੀ। ਤੇ ਰੁੱਖ ਤੇ ਰਿਸ਼ੀ ਪੁਸਤਕ ਲਿਖੀ ਕਿਸ ਦੇ ਦੁਆਰਾ ਗਈ ਸੀ? ਰੁੱਖ ਅਤੇ ਰਿਸ਼ੀ ਪੁਸਤਕ ਦੇ ਰਚਯਿਤਾ ਕੌਣ ਹਨ? ਡਾਕਟਰ ਹਰਭਜਨ ਸਿੰਘ। ਤੇ ਡਾਕਟਰ ਹਰਭਜਨ ਸਿੰਘ ਨੂੰ ਸਰਸਵਤੀ ਸਨਮਾਨ ਕਦੋਂ ਮਿਲਿਆ ਸੀ? ਡਾਕਟਰ ਹਰਭਜਨ ਸਿੰਘ ਨੂੰ ਸਰਸਵਤੀ ਸਨਮਾਨ ਰੁੱਖ ਅਤੇ ਰਿਸ਼ੀ ਰਚਨਾ ਦੇ ਲਈ ਕਦੋਂ ਮਿਲਿਆ ਸੀ? ਉੱਨੀ ਸੌ ਬਿਲਕੁਲ ਜੀ, ਬਾਕੀ ਵਿਦਿਆਰਥੀ ਵੀ ਰਿਪਲਾਈ ਸਾਂਝਾ ਕਰਨਾ।
ਉੱਨੀ ਸੌ ਬਾਨਵੇਂ ਦੇ ਵਿੱਚ। ਤੇ ਰੁੱਖ ਅਤੇ ਰਿਸ਼ੀ ਰਚਨਾ ਦੀ ਵਿਧਾ ਕੀ ਹੈ? ਬਿਲਕੁਲ ਜੀ, ਉੱਨੀ ਸੌ ਬਾਨਵੇਂ ਦੇ ਵਿੱਚ ਮਿਲਿਆ ਸੀ। ਰੁੱਖ ਅਤੇ ਰਿਸ਼ੀ ਰਚਨਾ ਦੀ ਵਿਧਾ ਕੀ ਹੈ? ਵਿਧਾ ਮਿਲਦੀ ਆਪਾਂ ਨੂੰ ਕਾਵਿ ਸੰਗ੍ਰਹਿ। ਤੇ ਅਲਵਿਦਾ ਤੋਂ ਪਹਿਲਾਂ ਰਚਨਾ ਦੀ ਵਿਧਾ ਕੀ ਹੈ? ਅਲਵਿਦਾ ਤੋਂ ਪਹਿਲਾਂ ਰਚਨਾ ਦੀ ਵਿਧਾ ਕੀ ਹੈ? ਸੋ ਮੈਡਮ ਅਰਸ਼ ਜੀ, ਮੈਂ ਤੁਹਾਨੂੰ ਨਾ ਇਹ ਕੁਐਸਚਨ ਤੁਹਾਡਾ ਕਲੀਅਰ ਕਰਦੀ ਹਾਂ ਕਿਤੇ, ਸਿਰਫ ਇੱਕ ਵਨ ਮਿੰਟ ਰੁਕਣਾ। ਤਾਂ ਉੱਨੀ ਸੌ, ਬਿਲਕੁਲ ਜੀ, ਸਾਰੇ ਵਿਦਿਆਰਥੀ ਨੋਟ ਕਰਨਾ, ਉੱਨੀ ਸੌ ਚੁਰਾਨਵੇਂ ਦੇ ਵਿੱਚ ਮਿਲਿਆ ਸੀ। ਉੱਨੀ ਸੌ ਚੁਰਾਨਵੇਂ ਦੇ ਵਿੱਚ ਸਰਸਵਤੀ ਸਨਮਾਨ ਮਿਲਿਆ ਸੀ ਹਰਭਜਨ ਸਿੰਘ ਨੂੰ। ਤੇ ਅਲਵਿਦਾ ਤੋਂ ਪਹਿਲਾਂ ਰਚਨਾ ਦੀ ਵਿਧਾ ਕੀ ਹੈ? ਕਾਵਿ ਸੰਗ੍ਰਹਿ। ਲਿਖਿਆ ਕਿਸ ਦੇ ਦੁਆਰਾ ਗਿਆ ਹੈ? ਅਲਵਿਦਾ ਤੋਂ ਪਹਿਲਾਂ ਕਾਵਿ ਸੰਗ੍ਰਹਿ ਦਾ ਰਚੈਤਾ ਕੌਣ ਹੈ? ਅਲਵਿਦਾ ਤੋਂ ਪਹਿਲਾਂ ਕਾਵਿ ਸੰਗ੍ਰਹਿ ਦਾ ਆਪਾਂ ਨੂੰ ਰਚੈਤਾ ਕੌਣ ਮਿਲਦਾ ਹੈ? ਤਾਂ ਦੇਖੋ, ਸ਼ਿਵ ਕੁਮਾਰ ਬਟਾਲਵੀ ਦੇ ਦੁਆਰਾ ਤਾਂ ਮੈਨੂੰ ਵਿਦਾ ਕਰੋ ਲਿਖੀ ਗਈ ਸੀ ਪੁਸਤਕ। ਗੁਰਦਿੱਤ ਜੀ ਦਾ ਬਿਲਕੁਲ ਸਹੀ ਆਨਸਰ ਹੈ, ਹਰਭਜਨ ਸਿੰਘ ਦੇ ਦੁਆਰਾ ਲਿਖੀ ਗਈ ਹੈ ਅਲਵਿਦਾ ਤੋਂ ਪਹਿਲਾਂ। ਨੈਕਸਟ ਸਤਾਈ, ਬਿਲਕੁਲ ਜੀ, ਮੈਨੂੰ ਵਿਦਾ ਕਰੋ ਸ਼ਿਵ ਕੁਮਾਰ ਬਟਾਲਵੀ ਦੀ ਰਚਨਾ ਹੈਗੀ। ਤੇ ਕਿਹੜਾ ਲੇਖਕ ਮਨੋਵਿਗਿਆਨ ਦੇ ਨਾਲ ਸੰਬੰਧਿਤ ਹੈ ਅਤੇ ਆਤਮਾ ਪਰਮਾਤਮਾ ਦੀ ਗੱਲ ਕਰਦਾ ਹੈ? ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਲੇਖਕ ਮਨੋਵਿਗਿਆਨ ਦੇ ਨਾਲ ਸੰਬੰਧਿਤ ਹੈ ਅਤੇ ਆਤਮਾ ਪਰਮਾਤਮਾ ਦੀ ਗੱਲ ਕਰਦਾ ਹੈ? ਜਸਵੰਤ ਸਿੰਘ ਨੇਕੀ। ਸੋ ਬੀ ਬਿਲਕੁਲ ਸਹੀ ਆਨਸਰ ਆਏਗਾ। ਤੇ ਬੜਾ ਆਸਾਨ ਹੈ ਮਸ਼ਹੂਰ ਚੰਦ ਰਵੀ ਹੋਣਾ, ਬੜਾ ਮੁਹਾਲ ਹੈ ਪਰ ਫਲਸਫੀ ਕਵੀ ਹੋਣਾ, ਸਤਰਾਂ ਕਿਸ ਦੇ ਦੁਆਰਾ ਰਚੀਆਂ ਗਈਆਂ ਹਨ? ਬੜਾ ਆਸਾਨ ਹੈ ਮਸ਼ਹੂਰ ਚੰਦ ਰਵੀ ਹੋਣਾ, ਬੜਾ ਮੁਹਾਲ ਹੈ ਪਰ ਫਲਸਫੀ ਕਵੀ ਹੋਣਾ। ਸੋ ਇੱਕ ਸੌ ਅਠਾਈ ਦਾ ਬਿਲਕੁਲ ਆਪਣਾ ਸਹੀ ਆਨਸਰ ਕੀ ਆ ਜਾਏਗਾ? ਪ੍ਰੀਤਮ ਸਿੰਘ ਸਫੀਰ ਦੇ ਦੁਆਰਾ ਇਹ ਸਤਰਾਂ ਲਿਖੀਆਂ ਮਿਲਦੀਆਂ ਆਪਾਂ ਨੂੰ।
ਨੈਕਸਟ ਆਪਾਂ ਕਰਾਂਗੇ ਕਿ ਮੇਰਾ ਸੂਰਜ ਡੁੱਬਿਆ ਹੈ, ਤੇਰੀ ਸ਼ਾਮ ਨਹੀਂ ਹੈ, ਤੇਰੇ ਸਿਰ ਤੇ ਤਾਂ ਸਿਹਰਾ ਹੈ, ਇਲਜ਼ਾਮ ਨਹੀਂ ਹੈ, ਸਤਰਾਂ ਕਿਸ ਦੇ ਦੁਆਰਾ ਰਚੀਆਂ ਗਈਆਂ ਹਨ? ਸੋ ਰਿਪਲਾਈ ਸਾਂਝਾ ਕਰਨਾ ਹੈ ਕਿ ਸਤਰਾਂ ਕਿਸ ਦੇ ਦੁਆਰਾ ਰਸੀਆਂ ਰਚੀਆਂ ਗਈਆਂ ਹਨ। ਸਤਰਾਂ ਬਿਲਕੁਲ ਜੀ ਆਪਾਂ ਨੂੰ ਸੁਰਜੀਤ ਪਾਤਰ ਦੀਆਂ ਮਿਲਦੀਆਂ, ਤੇ ਸੁਰਜੀਤ ਪਾਤਰ ਦਾ ਜਨਮ ਕਦੋਂ ਹੋਇਆ ਸੀ? ਆਧੁਨਿਕ ਪੰਜਾਬੀ ਕਵੀ ਸੁਰਜੀਤ ਪਾਤਰ ਦਾ ਜਨਮ ਕਦੋਂ ਹੋਇਆ ਸੀ? ਉੱਨੀ ਸੌ ਪੰਤਾਲੀ ਦੇ ਵਿੱਚ। ਤੇ ਆਧੁਨਿਕ ਜਿਹੜੀ ਕਿ ਕਵਿਤਾ ਦੇ ਕਿਹੜੇ ਦੌਰ ਨਾਲ ਸੰਬੰਧਿਤ ਸਨ? ਸੁਰਜੀਤ ਪਾਤਰ ਕਵਿਤਾ ਦੇ ਕਿਹੜੇ ਦੌਰ ਦੇ ਨਾਲ ਸੰਬੰਧਿਤ ਸਨ? ਉੱਨੀ ਸੌ ਪੰਤਾਲੀ, ਪੱਤੜ ਕਲਾਂ, ਜ਼ਿਲ੍ਹਾ ਜਲੰਧਰ, ਦੁਆਬਾ ਖੇਤਰ ਦੇ ਵਿੱਚ ਜਨਮ ਹੋਇਆ ਸੀ। ਦੌਰ ਦੀ ਗੱਲ ਕੀਤੀ ਜਾਵੇ ਤਾਂ ਤੀਜੇ ਦੌਰ ਨਾਲ ਸੰਬੰਧਿਤ ਸੀ। ਕਿਹੜੇ ਦੌਰ ਨਾਲ? ਤੀਜੇ ਦੌਰ ਨਾਲ ਸੰਬੰਧਿਤ ਸੀ ਕਵਿਤਾ ਦੇ। ਤੇ ਸੁਰਜੀਤ ਪਾਤਰ ਦੇ ਦੁਆਰਾ ਸਭ ਤੋਂ ਪਹਿਲਾਂ ਜਿਹੜਾ ਕਿ ਤਖੱਲਸ ਕਿਹੜਾ ਵਰਤਿਆ ਗਿਆ ਸੀ? ਆਪਣੀ ਰਚਨਾ ਦੇ ਵਿੱਚ ਇਹਨਾਂ ਨੇ ਤਖੱਲਸ ਕਿਹੜੇ ਦੀ ਵਰਤੋਂ ਕੀਤੀ ਸੀ? ਸੋ ਤਖੱਲਸ ਵਰਤਿਆ ਸੀ ਇਹਨਾਂ ਨੇ ਆਪਣੇ ਪਿੰਡ ਦੇ ਨਾਂ ਤੇ ਹੀ, ਇਹਨਾਂ ਨੇ ਪਾਤਰ, ਪਿੰਡ ਦੇ ਨਾਂ ਤੇ ਹੀ ਬਿਲਕੁਲ ਜੀ ਪਾਤਰ ਤਖੱਲਸ ਦੀ ਵਰਤੋਂ ਕੀਤੀ ਸੀ। ਤੇ ਸੁਰਜੀਤ ਪਾਤਰ ਬਾਬਾ ਬੁੱਢਾ ਕਾਲਜ ਬੀੜ ਸਾਹਿਬ ਅੰਮ੍ਰਿਤਸਰ ਦੇ ਵਿੱਚ ਲੈਕਚਰਰ ਕਦੋਂ ਲੱਗੇ ਸਨ? ਸੁਰਜੀਤ ਪਾਤਰ ਬਾਬਾ ਬੁੱਢਾ ਕਾਲਜ ਬੀੜ ਸਾਹਿਬ ਅੰਮ੍ਰਿਤਸਰ ਦੇ ਵਿੱਚ ਲੈਕਚਰਰ ਲੱਗੇ ਸੀ, ਕਦੋਂ ਲੱਗੇ ਸਨ? ਉੱਨੀ ਸੌ ਉਣਹੱਤਰ ਦੇ ਵਿੱਚ, ਬਿਲਕੁਲ ਜੀ। ਤੇ ਸੁਰਜੀਤ ਪਾਤਰ ਪੰਜਾਬੀ ਸਾਹਿਤ ਅਕਾਦਮੀ ਦੇ ਪ੍ਰਧਾਨ ਕਦੋਂ ਚੁਣੇ ਗਏ ਸਨ? ਸੁਰਜੀਤ ਪਾਤਰ ਪੰਜਾਬੀ ਸਾਹਿਤ ਅਕਾਦਮੀ ਦਿੱਲੀ ਦੇ ਪ੍ਰਧਾਨ ਕਦੋਂ ਚੁਣੇ ਗਏ ਸਨ? ਦੋ ਹਜ਼ਾਰ ਦੋ ਦੇ ਵਿੱਚ ਚੁਣੇ ਗਏ ਸੀ।
ਪੰਜਾਬੀ ਸਾਹਿਤ ਅਕਾਦਮੀ ਚੰਡੀਗੜ੍ਹ ਦੇ ਪ੍ਰਧਾਨ ਚੁਣੇ ਗਏ ਸੀ ਦੋ ਹਜ਼ਾਰ ਤੇਰਾਂ ਦੇ ਵਿੱਚ। ਦੋ ਹਜ਼ਾਰ ਤੇਰਾਂ ਦੇ ਵਿੱਚ ਤਾਂ ਨਾ ਪੰਜਾਬੀ ਸਾਹਿਤ ਅਕਾਦਮੀ ਚੰਡੀਗੜ੍ਹ ਦੇ ਪ੍ਰਧਾਨ ਚੁਣੇ ਗਏ ਸੀ, ਪਰੰਤੂ ਪੰਜਾਬੀ ਸਾਹਿਤ ਅਕਾਦਮੀ ਦਿੱਲੀ ਦੇ ਪ੍ਰਧਾਨ ਚੁਣੇ ਗਏ ਸੀ ਦੋ ਹਜ਼ਾਰ ਦੋ ਦੇ ਵਿੱਚ, ਅਹੁਦੇ ਤੇ ਰਹੇ ਸੀ ਦੋ ਹਜ਼ਾਰ ਅੱਠ ਤੱਕ। ਤੇ ਸੁਰਜੀਤ ਪਾਤਰ ਨੂੰ ਸਰਸਵਤੀ ਸਨਮਾਨ ਕਦੋਂ ਮਿਲਿਆ ਸੀ? ਸੁਰਜੀਤ ਪਾਤਰ ਨੂੰ ਸਰਸਵਤੀ ਸਨਮਾਨ ਕਦੋਂ ਮਿਲਿਆ ਸੀ? ਦੋ ਹਜ਼ਾਰ ਬਿਲਕੁਲ ਜੀ ਨੌਂ ਦੇ ਵਿੱਚ। ਹਰਭਜਨ ਸਿੰਘ ਨੂੰ ਰੁੱਖ ਤੇ ਰਿਸ਼ੀ ਕਵਿਤਾ ਉੱਨੀ ਸੌ ਚੁਰਾਨਵੇਂ, ਦਲੀਪ ਕੌਰ ਟਿਵਾਣਾ ਨੂੰ ਕਥਾ ਕਹੋ ਉਰਵਸੀ ਨਾਵਲ ਦੇ ਲਈ ਤੇ ਸੁਰਜੀਤ ਪਾਤਰ ਨੂੰ ਦੋ ਹਜ਼ਾਰ ਨੌਂ ਦੇ ਵਿੱਚ। ਤੇ ਰਚਨਾ ਕਿਹੜੀ ਦੇ ਲਈ ਮਿਲਿਆ ਸੀ? ਸੁਰਜੀਤ ਪਾਤਰ ਨੂੰ ਸਰਸਵਤੀ ਸਨਮਾਨ ਰਚਨਾ ਕਿਹੜੀ ਦੇ ਲਈ ਮਿਲਿਆ ਸੀ? ਲਫ਼ਜ਼ਾਂ ਦੀ ਦਰਗਾਹ ਦੇ ਲਈ। ਤੇ ਸੁਰਜੀਤ ਪਾਤਰ ਦੇ ਦੁਆਰਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਰਚਿਆ ਗਿਆ ਸੀ? ਸੁਰਜੀਤ ਪਾਤਰ ਦੇ ਦੁਆਰਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਰਚਿਆ ਗਿਆ ਸੀ? ਸਾਹਿਤ ਅਕਾਦਮੀ ਪੁਰਸਕਾਰ ਇਹਨਾਂ ਨੂੰ ਉੱਨੀ ਸੌ ਤਰਾਨਵੇਂ ਦੇ ਵਿੱਚ ਮਿਲਿਆ ਸੀ ਹਨੇਰੇ ਵਿੱਚ ਸੁਲਗਦੀ ਵਰਣਮਾਲਾ ਰਚਨਾ ਦੇ ਲਈ। ਪਦਮ ਸ਼੍ਰੀ ਪੁਰਸਕਾਰ ਮਿਲਿਆ ਸੀ ਦੋ ਹਜ਼ਾਰ ਬਾਰਾਂ ਦੇ ਵਿੱਚ। ਤੇ ਪਹਿਲਾ ਕਾਵਿ ਸੰਗ੍ਰਹਿ ਮਿਲਦਾ ਬਿਲਕੁਲ ਜੀ ਆਪਾਂ ਨੂੰ ਹਵਾ ਵਿੱਚ ਲਿਖੇ ਹਰਫ। ਹਵਾ ਵਿੱਚ ਲਿਖੇ ਹਰਫ ਕਾਵਿ ਸੰਗ੍ਰਹਿ ਪ੍ਰਕਾਸ਼ਿਤ ਕਦੋਂ ਹੋਇਆ ਸੀ? ਹਵਾ ਵਿੱਚ ਲਿਖੇ ਹਰਫ ਕਾਵਿ ਸੰਗ੍ਰਹਿ ਪ੍ਰਕਾਸ਼ਿਤ ਹੋਇਆ ਸੀ ਉੱਨੀ ਸੌ ਬਿਲਕੁਲ ਜੀ ਉਨਾਸੀ ਦੇ ਵਿੱਚ। ਤੇ ਵਿਰਖ ਅਰਜ ਕਰੇ ਕਾਵਿ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੋਇਆ ਸੀ? ਵਿਰਖ ਅਰਜ ਕਰੇ ਕਾਵਿ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੋਇਆ ਸੀ? ਉੱਨੀ ਸੌ ਬਾਨਵੇਂ ਦੇ ਵਿੱਚ। ਹਨੇਰੇ ਵਿੱਚ ਸੁਲਗਦੀ ਵਰਣਮਾਲਾ ਕਾਵਿ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੋਇਆ ਸੀ? ਹਨੇਰੇ ਵਿੱਚ ਸੁਲਗਦੀ ਵਰਣਮਾਲਾ ਕਾਵਿ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੋਇਆ ਸੀ? ਉੱਨੀ ਸੌ ਬਾਨਵੇਂ ਦੇ ਵਿੱਚ। ਤੇ ਤਰਾਨਵੇਂ ਦੇ ਵਿੱਚ ਮਿਲਿਆ ਸੀ ਸਾਹਿਤ ਅਕਾਦਮੀ ਪੁਰਸਕਾਰ। ਲਫ਼ਜ਼ਾਂ ਦੀ ਦਰਗਾਹ ਕਾਵਿ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੋਇਆ ਸੀ? ਲਫ਼ਜ਼ਾਂ ਦੀ ਦਰਗਾਹ ਕਾਵਿ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੋਇਆ ਸੀ? ਦੋ ਹਜ਼ਾਰ ਤਿੰਨ ਦੇ ਵਿੱਚ। ਤੇ ਨੌਂ ਦੇ ਵਿੱਚ ਸਰਸਵਤੀ ਸਨਮਾਨ ਮਿਲਿਆ ਸੀ। ਸੁਰਜਮੀਨ ਪ੍ਰਕਾਸ਼ਿਤ ਹੋਇਆ ਸੀ ਦੋ ਹਜ਼ਾਰ ਸੱਤ ਦੇ ਵਿੱਚ। ਤੇ ਸੁਰਜੀਤ ਪਾਤਰ ਦੇ ਦੁਆਰਾ ਆਪਣੀ ਰਚਨਾ ਦੇ ਵਿੱਚ ਸ਼ੈਲੀ ਕਿਹੜੀ ਦੀ ਵਰਤੋਂ ਕੀਤੀ ਗਈ ਸੀ? ਸੁਰਜੀਤ ਪਾਤਰ ਦੇ ਦੁਆਰਾ ਆਪਣੀ ਰਚਨਾ ਦੇ ਵਿੱਚ ਸ਼ੈਲੀ ਦੀ ਵਰਤੋਂ ਕੀਤੀ ਗਈ ਸੀ? ਬੌਧਿਕ ਤੇ ਸਾਹਿਤਕ, ਯਾਦ ਰੱਖਣਾ, ਸਾਹਿਤਕ ਅਤੇ ਬੌਧਿਕ ਸ਼ੈਲੀ ਦੀ ਵਰਤੋਂ ਕੀਤੀ ਗਈ ਸੀ। ਨੈਕਸਟ ਕੁਐਸਚਨ ਸਤਰਾਂ ਕਿ ਚੱਲੋ ਯਾਰੋ ਹੁਣ ਇਹ ਚੌਂਕ ਛੱਡੀਏ, ਹੁਣ ਇਹ ਚੌਂਕ ਚੁਰਾਸੀ ਤਾਂ ਨਹੀਂ ਹੁੰਦਾ ਸੀ। ਸਤਰਾਂ ਕਿਹੜੀ ਕਵਿਤਾ ਦੇ ਵਿੱਚ ਦਰਜ ਹਨ? ਸਤਰਾਂ ਆਪਾਂ ਦੁਬਾਰਾ ਰਿਪੀਟ ਕਰ ਰਹੇ ਹਾਂ ਕਿ ਚੱਲੋ ਯਾਰੋ ਹੁਣ ਇਹ ਚੌਂਕ ਛੱਡੀਏ, ਕਿ ਹੁਣ ਇਹ ਚੌਂਕ ਚੁਰਾਸੀ ਤਾਂ ਨਹੀਂ ਹੁੰਦਾ ਸੀ। ਸਤਰਾਂ ਕਿਹੜੀ ਕਵਿਤਾ ਦੇ ਵਿੱਚ ਦਰਜ ਹਨ? ਸੋ ਬਿਲਕੁਲ ਜੀ, ਬਾਕੀ ਵਿਦਿਆਰਥੀ ਵੀ ਆਪਣਾ ਆਪਣਾ ਰਿਪਲਾਈ ਸਾਂਝਾ ਕਰਨਾ ਹੈਗਾ ਕਿ ਆਪਾਂ ਨੂੰ ਸਤਰਾਂ ਕਿਹੜੀ ਰਚਨਾ ਦੇ ਵਿੱਚ। ਮੈਡਮ ਅਰਸ਼ ਜੀ, ਬੀਨੂ ਠਾਕਰ ਜੀ। ਦੇਖੋ, ਚੁਰਸਤਾ ਕਵਿਤਾ ਦੇ ਵਿੱਚ ਨਹੀਂ, ਚੌਂਕ ਸ਼ਹੀਦਾਂ ਦਾ, ਚੌਂਕ ਸ਼ਹੀਦਾਂ ਦਾ ਕਵਿਤਾ ਦੇ ਵਿੱਚ ਸਤਰਾਂ ਹੀ ਆਪਾਂ ਨੂੰ ਮਿਲਦੀਆਂ, ਚੱਲੋ ਯਾਰੋ ਹੁਣ ਇਹ ਚੌਂਕ ਛੱਡੀਏ, ਕਿਉਂਕਿ ਇਹ ਕੁਐਸਚਨ ਸੈਂਤੀ ਸੌ ਚਾਰ ਪੇਪਰ ਦੇ ਵਿੱਚ ਬਣਿਆ ਹੋਇਆ ਸੀ, ਸਤਰ ਨੂੰ ਪੂਰੀ ਕਰਨਾ ਸੀ। ਤਾਂ ਸੁਰਜੀਤ ਪਾਤਰ ਦੀ ਕਵਿਤਾ ਆਪਾਂ ਨੂੰ ਮਿਲਦੀ ਚੌਂਕ ਸ਼ਹੀਦਾਂ ਦਾ, ਜਿਸ ਦੇ ਵਿੱਚ ਇਹ ਸਤਰਾਂ ਦਰਜ ਹੈ। ਜੈਦੇਵ ਦੀ ਰਚਨਾ ਗੀਤ ਗੋਬਿੰਦ ਦਾ ਅਨੁਵਾਦ ਕਿਸ ਦੇ ਦੁਆਰਾ ਕੀਤਾ ਗਿਆ ਸੀ? ਜੈਦੇਵ ਦੀ ਰਚਨਾ ਗੀਤ ਗੋਬਿੰਦ ਦਾ ਅਨੁਵਾਦ ਕਿਸ ਦੇ ਦੁਆਰਾ ਕੀਤਾ ਗਿਆ ਸੀ? ਬਿਲਕੁਲ ਜੀ, ਇੱਕ ਸੌ ਤੀਹ ਦਾ ਸਾਰੇ ਵਿਦਿਆਰਥੀ ਰਿਪਲਾਈ ਸਾਂਝਾ ਕਰਨਾ। ਪ੍ਰੋਫੈਸਰ ਮੋਹਨ ਸਿੰਘ, ਡਾਕਟਰ ਹਰਭਜਨ ਸਿੰਘ, ਮੋਹਨਜੀਤ ਜਾਂ ਪ੍ਰੋਫੈਸਰ ਪੂਰਨ ਸਿੰਘ। ਤਾਂ ਜਿਹੜਾ ਤੀਹ ਦਾ ਆਪਣਾ ਸਹੀ ਆਨਸਰ ਕੀ ਆਵੇਗਾ? ਮੋਹਨਜੀਤ ਦੇ ਦੁਆਰਾ। ਸੀ ਸਹੀ ਆਨਸਰ ਹੈਗਾ। ਜੈਦੇਵ ਦੀ ਰਚਨਾ ਆਪਾਂ ਨੂੰ ਗੀਤ ਗੋਬਿੰਦ ਦਾ ਅਨੁਵਾਦ ਮੋਹਨਜੀਤ ਦੇ ਦੁਆਰਾ ਕੀਤਾ ਗਿਆ ਸੀ। ਰੋਮਾਂਸ ਸ਼ਬਦ ਦੀ ਵਰਤੋਂ ਸਭ ਤੋਂ ਪਹਿਲਾਂ ਕਿਸ ਦੇ ਦੁਆਰਾ ਕੀਤੀ ਗਈ ਸੀ? ਰੋਮਾਂਸ ਸ਼ਬਦ ਦੀ ਵਰਤੋਂ ਸਭ ਤੋਂ ਪਹਿਲਾਂ ਕਿਸ ਦੇ ਦੁਆਰਾ ਕੀਤੀ ਗਈ ਸੀ? ਸੋ ਕਾਰਲਾਈਲ ਦੇ ਦੁਆਰਾ। ਤੇ ਆਧੁਨਿਕ ਪੰਜਾਬੀ ਕਵਿਤਾ ਦੇ ਵਿੱਚ ਸਭ ਤੋਂ ਪਹਿਲਾਂ ਰੋਮਾਂਸ ਸ਼ਬਦ ਦੀ ਵਰਤੋਂ ਕਿਸ ਨੇ ਕੀਤੀ ਸੀ? ਆਧੁਨਿਕ ਪੰਜਾਬੀ ਕਵਿਤਾ ਦੇ ਵਿੱਚ ਸਭ ਤੋਂ ਪਹਿਲਾਂ ਰੋਮਾਂਸ ਸ਼ਬਦ ਦੀ ਵਰਤੋਂ ਕਿਸ ਨੇ ਕੀਤੀ ਸੀ? ਪ੍ਰੋਫੈਸਰ ਪੂਰਨ ਸਿੰਘ ਦੇ ਦੁਆਰਾ, ਕਿਉਂਕਿ ਰੋਮਾਂਸਵਾਦੀ ਝੁਕਾਅ ਦੇ ਮੋਢੀ ਕਵੀ ਹੀ ਪ੍ਰੋਫੈਸਰ ਪੂਰਨ ਸਿੰਘ ਆਪਾਂ ਨੂੰ ਮਿਲਦੇ ਆ। ਤੇ ਪ੍ਰੋਫੈਸਰ ਪੂਰਨ ਸਿੰਘ ਨੂੰ ਪੰਜਾਬ ਦਾ ਕਿੰਨਵਾਂ ਦਰਿਆ ਕਿਹਾ ਜਾਂਦਾ ਹੈ? ਪ੍ਰੋਫੈਸਰ ਪੂਰਨ ਸਿੰਘ ਨੂੰ ਪੰਜਾਬ ਦਾ ਕਿੰਨਵਾਂ ਦਰਿਆ ਕਿਹਾ ਜਾਂਦਾ ਹੈ?
ਕਿੰਨਵਾਂ? ਛੇਵਾਂ ਦਰਿਆ ਕਿਹਾ ਜਾਂਦਾ ਹੈ। ਸੁਜਾਨ ਸਿੰਘ ਦੀ ਕਹਾਣੀ ਕੁਲਫੀ ਕਿਸ ਯਥਾਰਥ ਦੀ ਪੇਸ਼ਕਾਰੀ ਕਰਦੀ ਹੈ? ਸੁਜਾਨ ਸਿੰਘ ਦੀ ਆਪਾਂ ਨੂੰ ਕੁਲਫੀ ਕਹਾਣੀ ਮਿਲਦੀ ਹੈ ਤੇ ਇਹ ਕਿਹੜੇ ਯਥਾਰਥ ਦੀ ਪੇਸ਼ਕਾਰੀ ਕਰਦੀ ਹੈ? ਸੋ ਕਿਸ ਦੀ ਕਰਦੀ ਹੈ? ਮਨੋਵਿਗਿਆਨ ਯਥਾਰਥਵਾਦ ਦੀ। ਤਾਂ ਬਿਲਕੁਲ ਜੀ, ਇਹ ਸਹੀ ਆਨਸਰ ਹੈਗਾ, ਮਨੋਵਿਗਿਆਨ ਯਥਾਰਥਵਾਦ ਦੀ ਕਰਦੀ ਹੈ। ਸੁਜਾਨ ਸਿੰਘ ਨਿੱਕੀ ਕਹਾਣੀ ਦੇ ਕਿਹੜੇ ਦੌਰ ਨਾਲ ਸੰਬੰਧਿਤ ਸਨ? ਸੁਜਾਨ ਸਿੰਘ ਨਿੱਕੀ ਕਹਾਣੀ ਦੇ ਕਿਹੜੇ ਦੌਰ ਨਾਲ ਸੰਬੰਧਿਤ ਸਨ? ਕਿਹੜੇ ਦੂਜੇ ਦੌਰ ਨਾਲ, ਬਿਲਕੁਲ ਜੀ। ਤੇ ਜਨਮ ਕਦੋਂ ਹੋਇਆ ਸੀ? ਸੁਜਾਨ ਸਿੰਘ ਦਾ ਜਨਮ ਕਦੋਂ ਹੋਇਆ ਸੀ? ਜਨਮ ਉੱਨੀ ਸੌ ਨੌ, ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਤੇ ਖੇਤਰ ਕਿਹੜੇ ਨਾਲ ਸੰਬੰਧਿਤ ਸਨ? ਸੁਜਾਨ ਸਿੰਘ ਖੇਤਰ ਕਿਹੜੇ ਨਾਲ ਸੰਬੰਧਿਤ ਸਨ? ਪਰੰਤੂ ਜਿਹੜਾ ਇਹਨਾਂ ਦਾ ਬਚਪਨ ਸੀ ਉਹ ਕਲਕੱਤਾ ਦੇ ਵਿੱਚ ਬੀਤਿਆ ਸੀ, ਆਪਣੀ ਨਾਨੀ ਦੇ ਕੋਲ ਬੀਤਿਆ ਸੀ। ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਨਮ ਹੋਇਆ ਸੀ। ਤਾਂ ਖੇਤਰ ਆਪਾਂ ਰੱਖਾਂਗੇ ਮਾਝਾ ਦੇ ਨਾਲ। ਤੇ ਸੁਜਾਨ ਸਿੰਘ ਦੇ ਦੇ ਜੀਵਨ ਦੇ ਉੱਪਰ ਕਿਸ ਦਾ ਸਭ ਤੋਂ ਜ਼ਿਆਦਾ ਪ੍ਰਭਾਵ ਰਿਹਾ ਸੀ? ਸੁਜਾਨ ਸਿੰਘ ਦੇ ਜੀਵਨ ਦੇ ਉੱਪਰ ਸਭ ਤੋਂ ਜ਼ਿਆਦਾ ਪ੍ਰਭਾਵ ਕਿਸ ਦਾ ਰਿਹਾ ਸੀ? ਸੋ ਇਹਨਾਂ ਦੇ ਉੱਪਰ ਪ੍ਰਭਾਵ ਰਿਹਾ ਸੀ ਟੈਗੋਰ ਦਾ, ਟੈਗੋਰ ਦਾ ਪ੍ਰਭਾਵ ਰਿਹਾ ਸੀ। ਬਿਲਕੁਲ ਜੀ, ਮਾਰਕਸਵਾਦੀ ਵਿਚਾਰਧਾਰਾ ਦਾ ਪ੍ਰਭਾਵ ਸੀ ਇਹਨਾਂ ਦੇ ਉੱਪਰ। ਤੇ ਕਿਸ ਦੇ ਇਹਨਾਂ ਦੇ ਜੀਵਨ ਦੇ ਉੱਪਰ ਜਿਹੜਾ ਪ੍ਰਭਾਵ ਰਿਹਾ ਸੀ ਟੈਗੋਰ ਦਾ, ਟੈਗੋਰ ਦਾ। ਤੇ ਇਹਨਾਂ ਨੇ ਫਰਾਇਡਵਾਦ ਦੇ ਪ੍ਰਭਾਵ ਨੂੰ ਕਬੂਲਿਆ ਸੀ ਸੁਜਾਨ ਸਿੰਘ ਦੇ ਦੁਆਰਾ। ਕਿਹੜੀ ਜੇਕਰ ਦੇਖੋ ਵੀ ਸੁਜਾਨ ਸਿੰਘ ਦੇ ਉੱਪਰ ਕਿਹੜੀ ਧਾਰਾ ਦਾ ਪ੍ਰਭਾਵ ਸੀ, ਉਹ ਸੀ ਮਾਰਕਸਵਾਦੀ ਵਿਚਾਰਧਾਰਾ ਦਾ। ਤੇ ਸੁਜਾਨ ਸਿੰਘ ਦੇ ਦੁਆਰਾ ਪਹਿਲੀ ਕਹਾਣੀ ਕਿਹੜੀ ਲਿਖੀ ਗਈ ਸੀ? ਸੁਜਾਨ ਸਿੰਘ ਦੇ ਦੁਆਰਾ ਪਹਿਲੀ ਕਹਾਣੀ ਕਿਹੜੀ ਲਿਖੀ ਗਈ ਸੀ?
ਪਹਿਲੀ ਕਹਾਣੀ ਮਿਲਦੀ ਆਪਾਂ ਨੂੰ ਭੁਲੇਖਾ, ਤੇ ਭੁਲੇਖਾ ਕਹਾਣੀ ਕਿਹੜੇ ਪੱਤਰ ਦੇ ਵਿੱਚ ਪ੍ਰਕਾਸ਼ਿਤ ਹੋਈ ਸੀ? ਭੁਲੇਖਾ ਕਹਾਣੀ ਕਿਹੜੀ ਪੱਤਰਕਾ ਦੇ ਵਿੱਚ ਪ੍ਰਕਾਸ਼ਿਤ ਹੋਈ ਸੀ? ਪਹਿਲਾ ਲੇਖ ਆਪਾਂ ਨੂੰ ਤਵਿਆਂ ਵਾਲਾ ਵਾਜਾ ਮਿਲਦਾ ਤੇ ਪਹਿਲੀ ਕਹਾਣੀ ਮਿਲਦੀ ਹੈ ਭੁਲੇਖਾ, ਪ੍ਰਕਾਸ਼ਿਤ ਹੋਈ ਸੀ ਲਿਖਾਰੀ ਪੱਤਰਕਾ ਦੇ ਵਿੱਚ। ਸੁਜਾਨ ਸਿੰਘ ਨੂੰ ਸਾਹਿਤ ਅਕਾਦਮੀ ਪੁਰਸਕਾਰ ਕਦੋਂ ਮਿਲਿਆ ਸੀ? ਸੁਜਾਨ ਸਿੰਘ ਨੂੰ ਸਾਹਿਤ ਅਕਾਦਮੀ ਪੁਰਸਕਾਰ ਕਦੋਂ ਮਿਲਿਆ ਸੀ? ਉੱਨੀ ਸੌ ਬਿਲਕੁਲ ਛਿਆਸੀ ਦੇ ਵਿੱਚ। ਰਚਨਾ ਕਿਹੜੀ ਦੇ ਲਈ ਮਿਲਿਆ ਸੀ? ਸੁਜਾਨ ਸਿੰਘ ਨੂੰ ਸਾਹਿਤ ਅਕਾਦਮੀ ਪੁਰਸਕਾਰ ਕਿਹੜੀ ਰਚਨਾ ਲਈ ਮਿਲਿਆ ਸੀ? ਸ਼ਹਿਰ ਤੇ ਗਰਾਂ ਦੇ ਲਈ। ਸ਼ਹਿਰ ਤੇ ਗਰਾਂ ਰਚਨਾ ਦੀ ਵਿਧਾ ਕੀ ਹੈ? ਸ਼ਹਿਰ ਤੇ ਗਰਾਂ ਰਚਨਾ ਦੀ ਵਿਧਾ ਕੀ ਹੈ? ਜ਼ਰੂਰ ਸਾਰੇ ਵਿਦਿਆਰਥੀ ਰਿਪਲਾਈ ਸਾਂਝਾ ਕਰਨਾ ਕਿ ਸ਼ਹਿਰ ਤੇ ਗਰਾਂ ਰਚਨਾ ਦੀ ਵਿਧਾ ਆਪਾਂ ਨੂੰ ਮਿਲਦੀ ਹੈ ਕਹਾਣੀ ਸੰਗ੍ਰਹਿ। ਤੇ ਸੁਜਾਨ ਸਿੰਘ ਦੇ ਦੁਆਰਾ ਪਹਿਲਾ ਕਹਾਣੀ ਸੰਗ੍ਰਹਿ ਕਿਹੜਾ ਰਚਿਆ ਗਿਆ ਸੀ? ਸੁਜਾਨ ਸਿੰਘ ਦੇ ਦੁਆਰਾ ਪਹਿਲਾ ਕਹਾਣੀ ਸੰਗ੍ਰਹਿ ਕਿਹੜਾ ਰਚਿਆ ਗਿਆ ਸੀ? ਦੁੱਖ ਸੁੱਖ। ਦੁੱਖ ਸੁੱਖ ਕਹਾਣੀ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੋਇਆ ਸੀ? ਦੁੱਖ ਸੁੱਖ ਕਹਾਣੀ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੋਇਆ ਸੀ? ਅੱਜ ਦੀ ਕਲਾਸ ਦਾ ਆਪਣਾ ਇਹ ਲਾਸਟ ਕੁਐਸਚਨ ਹੈ। ਦੁੱਖ ਸੁੱਖ ਕਹਾਣੀ ਸੰਗ੍ਰਹਿ ਪ੍ਰਕਾਸ਼ਿਤ ਹੋਇਆ ਸੀ ਬਿਲਕੁਲ ਜੀ ਉੱਨੀ ਸੌ ਇਕਤਾਲੀ ਦੇ ਵਿੱਚ। ਉਸ ਤੋਂ ਬਾਅਦ ਦੁੱਖ ਸੁੱਖ ਤੋਂ ਪਿੱਛੋਂ ਉੱਨੀ ਸੌ ਛਿਆਲੀ, ਸਭ ਰੰਗ ਉੱਨੀ ਸੌ ਇਕਵੰਜਾ ਦੇ ਵਿੱਚ। ਤਾਂ ਇਸ ਦੇ ਨਾਲ ਹੀ ਆਪਣੀ ਅੱਜ ਦੀ ਲਾਈਵ ਕਲਾਸ ਇੱਥੇ ਸਮਾਪਤ ਹੁੰਦੀ ਹੈ। ਸਾਰੇ ਸਤਿਕਾਰਯੋਗ ਵਿਦਿਆਰਥੀ ਰਿਪਲਾਈ ਸਾਂਝਾ ਕਰਨਾ ਕਿ ਤੁਹਾਨੂੰ ਅੱਜ ਦੀ ਕਲਾਸ ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਸਾਰੇ ਸਤਿਕਾਰਯੋਗ ਵਿਦਿਆਰਥੀਆਂ ਨਾਲ ਦੁਬਾਰਾ ਵਾਰ ਫਿਰ ਸਾਂਝਾ ਕੀਤਾ ਜਾਂਦਾ ਕਿ AMBEDKAR ACADEMY SANGRUR ਦੇ ਵੱਲੋਂ ਨਵੇਂ ਬੈਚ ਜਿਹੜੇ ਕਿ ਪ੍ਰੈਕਟਿਸ ਬੈਚ ਸ਼ੁਰੂ ਕਰ ਦਿੱਤੇ ਗਏ ਆ, ਸੰਬੰਧਿਤ ਵਿਦਿਆਰਥੀ ਸੰਪਰਕ ਜ਼ਰੂਰ ਕਰ ਸਕਦੇ ਹੋ ਸਤਾਨਵੇਂ ਪੰਦਰਾਂ ਸੌ ਅਠਾਸੀ ਸੌ ਤੇ।